ਹਾਂਜੀ, ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਨੇ ਕਿਤੇ ਨਹੀਂ ਜਾਣਾ, ਅੱਜ ਆਪਾਂ ਨੇ ਘਰੇ ਵਲੌਗ ਬਣਾਉਣਾ ਹੈ। ਅੱਜ ਤੁਹਾਨੂੰ ਮਿਰਚਾਂ ਦੇ ਬੂਟੇ ਦਿਖਾਈਏ। ਆਹ ਦੇਖੋ ਜੀ ਮਿਰਚਾਂ, ਆਹ ਲਾਲ, ਵਿੱਚੋਂ ਕਾਲੀ ਹੋਈ ਪਈ ਹੈ। ਇੰਨੀ ਕੁ ਹਲਦੀ ਤੀ, ਹੁਣ ਦੇਖੋ ਕਿੱਡੀ ਹੋਈ ਪਈ ਹੈ ਹਲਦੀ।
ਇਹ ਹਲਦੀ ਦੀ ਨਾ ਇੱਕ ਗੱਠੀ ਲਾਈ ਸੀ ਜੀ ਅਸੀਂ ਨੇ, ਗੁਰਦੁਆਰਾ ਸਾਹਿਬ ਤੋਂ ਲੈ ਕੇ ਆਏ ਸੀਗੇ, ਕਿੰਨੀ ਫੈਲ ਗਈ। ਤੇ ਅਸੀਂ ਅਰਬੀ ਦੇ ਵੀ ਲਾਈ ਹੋਈ ਹੈ ਗੱਠੀ, ਤੇ ਉਹ ਵੀ ਨਿਕਲ ਰਹੀ ਆ ਜੇ। ਇਹ ਲਾਏ ਸੀਗੇ ਅਸੀਂ ਨੇ ਮਿਰਚਾਂ ਦੇ ਬੂਟੇ, ਇਹਨੂੰ ਕਹਿੰਦੇ ਜੌਂ ਮਿਰਚ। ਇਹਦੇ ਨਾਲ ਭਾਰਾ ਪੈਣ ਕਰਕੇ ਨਾ ਇਹ ਬੂਟੇ ਥੱਲੇ ਜੇ ਨੂੰ ਹੋ ਗਏ, ਤਾਂ ਕਿ ਹੁਣ ਆਪਾਂ ਇਹ ਜਿਹੜੀਆਂ ਮਿਰਚਾਂ ਨਾ ਆਪਾਂ ਨੇ ਬਣਾਉਣੀ ਆ ਸਬਜ਼ੀ, ਤੇ ਮਿਰਚਾਂ ਆਪਾਂ ਤੋੜ ਲਈਏ। ਇਹ ਮਿਰਚ ਨਾ ਜੀ ਦੋ ਚਾਰ ਕੇ ਪਾਓ, ਮਿਰਚ ਬਹੁਤ ਕੌੜੀ ਆ ਇਹ, ਇਹਨੂੰ ਜੌਂ ਮਿਰਚ ਕਹਿੰਦੇ ਆ।
ਆਹ ਦੇਖੋ ਜੀ, ਉੱਪਰ ਨੂੰ ਉੱਗੀਆਂ ਹੋਈਆਂ ਮਿਰਚਾਂ।
ਇਹ ਮਿਰਚਾਂ ਦਾ ਬੂਟਾ ਅਸੀਂ ਨੇ ਬੰਨ੍ਹ ਵੀ ਦਿੱਤਾ ਤੇ ਫੇਰ ਇਹ ਉੱਪਰ ਨੂੰ ਵੱਧ ਗਿਆ। ਵਧਣ ਕਾਰਨ ਨਾ ਇਹ ਭਾਰ ਪੈਣ ਕਰਕੇ ਮਿਰਚਾਂ ਨੀਚੇ ਆ ਗਈਆਂ।
ਆਹ ਦੇਖੋ।
ਹੁਣ ਇਹਨਾਂ ਨੂੰ ਆਪਾਂ ਹਲਕਾ ਕਰਦੇ ਹਾਂ ਮਿਰਚਾਂ ਤੋੜ ਕੇ।
ਵਧੀਆ ਹੋ ਜਾਂਦਾ ਜੀ।
ਵੀਡੀਓ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ।
ਕੀ ਕਰ ਦੋ ਮੰਮਾ?
ਲਾਈਕ ਸਬਸਕ੍ਰਾਈਬ ਕਰ ਦਿਓ, ਸ਼ੇਅਰ ਦੱਬ ਕੇ।
ਕਰ ਦਿਓ ਨਾ, ਹੁਣ ਤਾਂ ਕਰ ਦਿਓ ਬਸ।
ਜਿੰਨੀਆਂ ਕੁ ਮਿਰਚਾਂ ਅਸੀਂ ਨੇ ਪਾਉਣੀਆਂ ਹੁੰਦੀਆਂ ਨਾ, ਅਸੀਂ ਮਿਰਚ ਉਨੀ ਕੁ ਤੋੜਦੇ ਹਾਂ ਤਾਂ ਕਿ ਵੇਸਟ ਨਾ ਜਾਵੇ।
ਖਰਾਬ ਨਹੀਂ ਹੋਊਗੀ ਫਿਰ।
ਹਾਂਜੀ, ਖਰਾਬ ਨਾ ਹੋਵੇ ਵੀ ਤਾਜ਼ੀ ਤਾਜ਼ੀ ਜਿਹੜੀ ਚੀਜ਼ ਹੈ ਨਾ ਸਬਜ਼ੀ ਵਿੱਚ ਪਾਈ ਹੋਵੇ, ਉਹ ਵਧੀਆ ਹੁੰਦੀ ਆ। ਨਾਲੇ ਜਿਹੜੀ ਆਪਣੀ ਘਰ ਦੀ ਜਿਹੜੀ ਚੀਜ਼ ਲਾਓ ਨਾ, ਉਹ ਬਹੁਤ ਵਧੀਆ ਹੋਣੀ ਚਾਹੀਦੀ ਆ। ਨਾ ਇਹਦੇ ਪਰ ਕੋਈ ਸਪਰੇਅ ਕਰੀ ਹੋਈ ਆ, ਸਾਰਾ ਕੁਛ ਵਧੀਆ।
ਨੈਚੁਰਲ ਹੈ।
ਚਲੋ ਜੀ, ਹੁਣ ਸਬਜ਼ੀ ਦਾ ਆਪਾਂ ਕਰਦੇ ਹਾਂ।
ਹੁਣ ਆਪਾਂ ਮਿਰਚਾਂ ਨੂੰ ਧੋ ਦਈਏ, ਮੰਮਾ ਧੋਂਦੇ ਆ ਮਿਰਚਾਂ ਨੂੰ।
ਲਓ ਜੀ, ਹੁਣ ਆਪਾਂ ਨੇ ਪਾ ਲਿਆ ਆਦਾ ਤੇ ਪਾ ਲਏ ਆਪਾਂ ਨੇ ਪਿਆਜ਼, ਮਿਰਚ। ਇਹ ਕੌੜੀ ਬਹੁਤ ਆ, ਮਿਰਚ ਪਾਉਣੀ ਆ ਆਪਾਂ ਨੇ ਪੰਜ ਛੇ ਕੇ ਪਾਉਣੀ ਆ।
ਘੱਟ ਮਿਰਚ ਪਾਣੀ ਹੈ।
ਹਾਂਜੀ, ਇਹਨੂੰ ਕਹਿੰਦੇ ਜੌਂ ਮਿਰਚ।
ਬਹੁਤ ਤਿੱਖੀ ਹੈ ਜੀ।
ਪੰਜ ਚਾਰ ਪਾਉਣ ਨਾਲੇ ਨਾ ਸਬਜ਼ੀ ਵਿੱਚ ਮਿਰਚ ਬਹੁਤ ਜ਼ਿਆਦਾ ਹੋ ਜਾਂਦੀ ਆ। ਅੱਜ ਬਣਾਉਣੀ ਆਪਾਂ ਨੇ ਕਾਲੀਆਂ ਤੋਰੀਆਂ। ਜਿਹੜੀ ਹਰੀ ਸਬਜ਼ੀ ਆ ਨਾ, ਉਹ ਖਾਣੀ ਚਾਹੀਦੀ ਆ ਜ਼ਿਆਦਾ ਤੇ ਜ਼ਿਆਦਾ।
ਲੋ ਜੀ, ਆਪਾਂ ਕਰ ਲਈਏ ਹੁਣ ਗ੍ਰਾਈਂਡ। ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਲਿਓ ਜੀ, ਵੱਧ ਤੋਂ ਵੱਧ ਲੋਕਾਂ ਨੂੰ ਸ਼ੇਅਰ ਕਰ ਦਿਓ। ਹਰੀਆਂ ਸਬਜ਼ੀਆਂ ਖਾਣ ਨਾਲ ਤੇ ਆਪਣੇ ਸਰੀਰ ਨੂੰ ਬਹੁਤ ਸਾਰੇ ਬੈਨੀਫਿਟ ਮਿਲਦੇ ਆ।
ਨਿਗਾਹ ਵੀ ਵੱਧਦੀ ਹੈ ਜੀ।
ਹਾਂਜੀ।
ਹਰੀਆਂ ਸਬਜ਼ੀਆਂ ਨਾਲ।
ਕਿਆ ਬਣਾਉਣੇ ਅੰਮਾ ਜੀ ਆਪਾਂ ਨੇ ਅੱਜ?
ਸਵੇਰੇ ਉੱਠ ਕੇ ਨਾ ਹਰੇ ਦਰਖਤਾਂ ਕੰਨੀ ਦੇਖੋ, ਉਹਦੇ ਨਾਲ ਆਪਣੀ ਨਿਗਾਹ ਨੂੰ ਬਹੁਤ ਫਰਕ ਪੈਂਦਾ ਹੈ।
ਲਓ ਜੀ ਗ੍ਰਾਈਂਡ ਕਾਲੀਆਂ ਤੋਰੀਆਂ।
ਅੱਜ ਆਪਾਂ ਨੇ ਕਿਆ ਬਣਾਉਣਾ ਅੰਮਾ ਜੀ?
ਲਓ ਜੀ, ਹੁਣ ਆਪਾਂ ਨੇ ਕੱਟ ਲਏ ਆਲੂ। ਆਲੂ ਆਪਾਂ ਨਾ ਘੱਟ ਤਾਂ ਮੰਗਾਉਂਦੀ ਹੁੰਦੀ ਹਾਂ ਮੈਂ, ਜਾਂ ਅੱਧਾ ਕਿੱਲੋ ਜਾਂ ਕਿੱਲੋ। ਤੇ ਕੱਚੇ ਘਰਾਂ ਵਿੱਚ ਤੁਹਾਨੂੰ ਪਤਾ ਹੀ ਆ ਚੂਹੇ ਬਹੁਤ ਹੁੰਦੇ ਆ, ਤੇ ਉਹਦੇ ਕਰਕੇ ਨਾ ਫਿਰ ਚੂਹੇ ਇਹਨਾਂ ਨੂੰ ਆਲੂਆਂ ਨੂੰ ਵੱਧ ਤੋਂ ਵੱਧ ਹੀ ਖਾਂਦੇ ਆ, ਤਾਂ ਕਰਕੇ ਮੈਂ ਘੱਟ ਮੰਗਾਉਂਦੀ ਹੁੰਦੀ ਆ।
ਖਾਂਦੇ ਵੀ ਜ਼ਿਆਦਾ ਨਹੀਂ, ਅੱਧੇ ਖਾ ਕੇ ਛੱਡ ਜਾਂਦੇ ਆ।
ਹਾਂਜੀ, ਤੇ ਚੂਹੇ ਵੀ ਬਹੁਤ, ਚਲੋ ਖਾਣਾ ਤਾਂ ਆਪਣੇ ਘਰਾਂ ਦੇ ਵਿੱਚੋਂ ਹੀ ਆ, ਤੇ ਤਾਂ ਕਰਕੇ ਮੈਂ ਘੱਟ ਮੰਗਾਉਂਦੀ ਹੁੰਦੀ ਆ। ਲਓ ਜੀ, ਹੁਣ ਆਪਾਂ ਕੱਟਦੇ ਆ ਆਲੂ। ਆਲੂ ਆਪਾਂ ਨੇ ਪੰਜ ਚਾਰੇ ਪਾਉਣੇ ਆ। ਕਾਲੀਆਂ ਤੋਰੀਆਂ ਵਿੱਚ ਜ਼ਰੂਰ ਆਲੂ ਪਾਉਣੇ ਚਾਹੀਦੇ ਆ, ਕਿਉਂਕਿ ਜਿਹੜਾ ਉਹ ਪਾਣੀ ਜਿਹਾ ਨਾ ਰਿਸਦਾ ਹੁੰਦਾ, ਉਹ ਆਲੂ ਸੋਖ ਲੈਂਦੇ ਨੇ। ਲਓ ਜੀ, ਆਲੂ ਕੱਟਦੇ ਆ ਹੁਣ ਆਪਾਂ।
ਤੁਸੀਂ ਪਿਛਲੇ ਵਲੋਗ 'ਚ ਜਾ ਕੇ ਦੇਖ ਸਕਦੇ, ਅਸੀਂ ਲੈ ਕੇ ਆਏ ਸੀਗੇ ਆਲੂ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ,
ਬੱਚਿਆਂ ਨੂੰ ਨਾ ਸਾਰੇ ਕੰਮ ਕਰਨ ਨਾਲ ਨਾ ਬਹੁਤ ਚਾਅ ਹੁੰਦਾ ਵੀ ਅਸੀਂ ਆਪਣੀ ਮੰਮਾ ਦੇ ਨਾਲ ਸਾਰੇ ਕੰਮ ਕਰਾਈਏ। ਬੱਚੇ ਕਰਦੇ ਨੇ ਵੀ ਜੀ, ਆਪਣੇ ਬੱਚੇ ਕੰਮ ਕਰਦੇ ਆ ਸਾਰਾ, ਨਾਲ ਮੰਮਾ ਦੇ ਕਰਵਾਉਂਦੇ ਆ।
ਹੈਲਪ ਕਰੀਏ, ਹੈਲਪ ਕਰਨੀ ਚਾਹੀਦੀ ਹੈ ਜੀ।
ਜਦ ਮੈਂ ਕੋਈ ਵੀ ਕੰਮ ਕਰਦੀ ਹੁੰਦੀ ਹਾਂ, ਜਦੇ ਕਹਿ ਦਿੰਦੇ ਆ, ਮੰਮਾ ਜੀ ਲਿਆਓ ਅਸੀਂ ਪਿਆਜ਼ ਛਿੱਲ ਦਿੰਦੇ, ਤੁਸੀਂ ਆਲੂ ਛਿੱਲ ਲਓ।
ਆਲੂ ਛੋਟੇ ਛੋਟੇ ਦੇਖੋ।
ਜ਼ਿੰਦਗੀ 'ਚ ਬੱਚਾ ਨਾ ਮਾਰ ਨਹੀਂ ਖਾਂਦਾ। ਜਿਵੇਂ ਹੁਣ ਬੱਚੇ ਬਾਹਰ ਚਲੇ ਜਾਂਦੇ ਆ, ਜੇ ਉਹਨਾਂ ਨੂੰ ਆਪਣੇ ਹੱਥਾਂ ਨਾਲ ਕੰਮ ਆਉਂਦਾ ਹੋਊਗਾ ਤਾਂ ਆਪਣੇ ਹੱਥਾਂ ਨਾਲ ਬਣਾ ਕੇ ਖਾ ਸਕਦੇ ਆ।
ਗੱਲ ਸਹੀ।
ਦੂਸਰੇ ਦੇ ਹੱਥਾਂ ਕੰਨੀ ਨਹੀਂ ਦੇਖਣਾ ਪੈਂਦਾ ਵੀ ਉਹ ਬਣਾ ਕੇ ਖਿਲਾਊਗਾ। ਇਸ ਕਰਕੇ ਮੈਂ ਆਪਣੇ ਬੱਚਿਆਂ ਨੂੰ ਸਾਰਾ ਕੁਛ ਸਿਖਾਇਆ ਹੋਇਆ, ਤਾਂ ਕਿ ਬੱਚੇ ਜ਼ਿੰਦਗੀ ਦੇ ਵਿੱਚ ਕਿਸੇ ਗੱਲੋਂ ਮਾਰ ਨਾ ਖਾਣ।
ਆਲੂ ਆਪਾਂ ਜੀ ਹੁਣ ਕੱਟ ਲਈਏ, ਛੋਟੇ ਛੋਟੇ ਆ ਆਲੂ।
ਵਾਹਿਗੁਰੂ ਜੀ ਸਾਰਿਆਂ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ। ਜਿਵੇਂ ਵਾਹਿਗੁਰੂ ਜੀ ਨੇ ਮੇਰੇ ਬੱਚਿਆਂ ਦੀ ਬਾਂਹ ਫੜੀ ਹੋਈ ਆ, ਸਾਡੀ ਬਾਂਹ ਫੜੀ ਹੋਈ ਆ ਨਾ, ਇਸੇ ਤਰ੍ਹਾਂ ਸਾਰਿਆਂ ਦੀ ਬਾਂਹ ਫੜ ਕੇ ਰੱਖਣ।
ਵਾਹਿਗੁਰੂ ਜੀ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਜੀ, ਤੰਦਰੁਸਤ ਰਹੋ। ਕੱਟ ਹੋਣ ਲੱਗੇ ਹੋਏ ਜੀ ਆਲੂ ਆਪਣੇ। ਕਿੰਨੇ ਕੁ ਪਾਉਣੇ ਅੰਮਾ ਜੀ ਆਪਾਂ ਨੇ?
ਪੰਜ ਚਾਰ ਕੇ ਪਾਉਣੇ ਆ ਆਲੂ ਤਾਂ। ਆਲੂ ਤਾਂ ਜੀ ਹਰੇਕ ਚੀਜ਼ ਵਿੱਚ ਪਾਈ ਜਾਵੇ ਨਾ, ਸੁੱਕੀ ਸਬਜ਼ੀ ਦੇ ਵਿੱਚ ਵਧੀਆ ਲੱਗਦੇ ਨੇ।
ਪਿਛਲੇ ਵਲੌਗ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਲਓ ਜੀ ਕੱਟੀਏ ਵਲੌਗ। ਆਰਾਮ ਨਾਲ ਕੱਟ ਹੁੰਦੇ, ਦੇਖੋ ਆਲੂ ਕਿੰਨੇ ਪੋਲੇ ਪੋਲੇ ਜੀ।
ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਅਸੀਂ ਤੁਹਾਨੂੰ ਇੱਕੋ ਗੱਲ ਬਾਰ-ਬਾਰ ਕਹਿੰਦੇ ਆ ਕਿਉਂਕਿ ਸਾਨੂੰ ਵੱਧ ਤੋਂ ਵੱਧ ਜਿਹੜੀ ਸਪੋਰਟ ਆ ਉਹਦੀ ਜ਼ਰੂਰਤ ਹੈ ਜੀ। ਹਨਾ ਮੈਂ ਜੀ
ਆਲੂ ਇਹ ਨਾ ਥੋੜੇ ਮੈਂ ਕਿੱਲੋ ਕੁ ਜਾਂ ਅੱਧਾ ਕਿੱਲੋ ਆਲੂ ਤਾਂ ਮੰਗਾਉਂਦੀ ਹੁੰਦੀ ਹਾਂ, ਕਿਉਂਕਿ ਕੱਚੇ ਘਰਾਂ ਵਿੱਚ ਨਾ ਚੂਹੇ ਬਹੁਤ ਹੁੰਦੇ ਆ, ਆਲੂ ਨੂੰ ਖੱਡਾਂ ਦੇ ਵਿੱਚ ਲੈ ਕੇ ਵੜ ਜਾਂਦੇ ਆ, ਇਸ ਕਰਕੇ ਨੇ।
ਜੂਠੇ ਕਰ ਦਿੰਦੇ ਜੀ।
ਹਾਂਜੀ, ਤੇ ਖਾ ਲੈਂਦੇ ਅੱਧ ਪਚੱਧ ਪੂਰਾ ਖਾਂਦੇ। ਚਲੋ ਖਾਣਾ ਤਾਂ ਜੀ ਆਪਣੇ ਘਰਾਂ ਵਿੱਚ ਤੇ ਉਹ ਆ। ਲਓ ਜੀ, ਹੁਣ ਆਪਾਂ ਕੱਟ ਲਈਆਂ ਤੋਰੀਆਂ, ਹੁਣ ਆਪਾਂ ਇਹਨਾਂ ਨੂੰ ਨਾ ਚੀਰ ਲਈਏ। ਚੀਰ ਕੇ ਲਾਵਾਂਗੇ ਤੜਕਾ। ਸਾਰਾ ਕੁਝ ਤਿਆਰ ਕੀਤਾ ਪਿਆ ਏ,
ਛੋਟੇ ਛੋਟੇ ਪੀਸ ਕਰ ਲਈਏ ਜੀ।
ਬੱਚੇ ਮੇਰੇ ਨਾਲ ਹੈਲਪ ਕਰਵਾ ਦਿੰਦੇ ਆ।
ਉਹਦਾ ਨਵਾਂ ਹੀ ਤਰੀਕਾ ਲੱਭ ਲਿਆ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ।
ਕਮੈਂਟਾਂ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਜੀ,
ਵੀਡੀਓ ਕੀ
ਕਿਉਂਕਿ ਸਾਨੂੰ ਹੌਸਲਾ ਮਿਲ ਜਾਂਦਾ ਫਿਰ ਵੀ ਵੀਡੀਓ ਸਾਡੀ ਵਧੀਆ ਲੱਗੀ ਆ।
ਛੇਤੀ ਹੀ ਛੇਤੀ।
ਹੋਰ ਵੀ ਵਧੀਆ ਵਧੀਆ ਵੀਡੀਓ ਆਉਂਦੀਆਂ ਰਹਿਣਗੀਆਂ। ਇਹ ਲਿਆਂਦੇ ਆ ਨਿੰਬੂ, ਇਹ ਲਿਆਂਦੇ ਆ ਨਿੰਬੂ, ਤੇ ਨਿੰਬੂ ਨਾਲ ਕੋਈ ਵੀ ਰੈਸਪੀ ਅਸੀਂ ਬਣਾ ਕੇ ਤਿਆਰ ਕਰਕੇ ਤੁਹਾਨੂੰ ਉਹ ਵੀ ਦਿਖਾਵਾਂਗੇ, ਖਿਲਾਵਾਂਗੇ ਵੀ।
ਆਲੂ ਵੀ ਕੱਟ ਲਏ ਜੀ।
ਦੇਖੋ, ਕਟਿੰਗ ਦੇਖਿਓ ਉਹਦੇ।
ਇਹ ਕਾਲੀ ਤੋਰੀ ਦਾ ਜਿਹੜਾ ਛਿਲਕਾ ਨਾ ਜੀ, ਇਹ ਤਾਰ ਕੇ ਬਣਾਉਣਾ ਚਾਹੀਦਾ ਏ। ਇੱਕ ਤਾਂ ਇਹ ਰਗੜ ਕੇ ਜੇ ਉਹ ਹੋ ਜਾਂਦਾ ਏ, ਕਿਉਂਕਿ ਇਹ ਉੱਪਰਲਾ ਨਾ ਕੈੜਾ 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 ਜਿਹਾ ਹੁੰਦਾ ਏ।
ਕੌੜਾ ਬਣ ਜਾਂਦਾ ਹੈ, ਕੌੜੀ ਬਣ ਜਾਂਦੀ ਹੈ।
ਉਤਾਰ ਕੇ ਵਧੀਆ ਏ, ਪੋਲੀ ਪੋਲੀ ਜਿਹੀ ਹੋ ਰਹਿ ਜਾਂਦੀ ਆ। ਇਹ ਮੇਰੀਆਂ ਕਾਲੀਆਂ ਤੋਰੀਆਂ ਫੇਵਰਟ ਆ ਜੀ, ਤਾਂ ਹੀ ਮੇਰੇ ਬੱਚੇ ਲੈ ਕੇ ਆਏ ਤੇ।
ਚਲੋ ਪੀਸ ਕਰ ਦਈਏ। ਐਂ ਕਰੀਦੇ ਹੁੰਦੇ ਸੰਗ। ਦੇਖ ਕਿੰਨੀ ਛੇਤੀ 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 ਪੀਸ ਦੇਖੋ ਜੀ, ਕਿਆ ਮੁਲਾਇਮ ਮੁਲਾਇਮ ਵਧੀਆ ਵਧੀਆ ਹੁੰਦੇ ਆ। ਆ ਕਰੇ ਜੀ ਦੋ ਪੀਸ, ਹੁਣ ਨਿਕਲਣਗੇ ਦੋ ਦੋ। ਉਹ ਤਿਲਸ ਗਿਆ ਤਾਂ ਚਲੋ ਕਾਲੀਆਂ ਤੋਰੀਆਂ ਨਿਪਟ ਗਈਆਂ ਜੀ।
ਆਹ ਦੇਖੋ ਜੀ,
ਇਹਨੂੰ ਨਾ ਛਿਲਕੇ ਨੂੰ ਉਤਾਰ ਕੇ ਬਣਾਉਣਾ ਚਾਹੀਦਾ ਜੀ, ਨਹੀਂ ਤਾਂ ਕੈੜੀਆਂ ਕੈੜੀਆਂ ਕੌੜੀਆਂ ਕੌੜੀਆਂ ਹੀ ਬਣ ਜਾਂਦੀਆਂ ਜੀ।
ਦੇਖੋ ਜੀ, ਆਲੂ ਤੋਰੀਆਂ।
ਹਾਰਡ ਹਾਰਡ।
ਇਹ ਆ ਕਾੜ ਥੋੜੀ ਜਿਹੀ ਕੱਚਾ ਹੈਗਾ ਇਹ। ਹੁਣ ਆਪਾਂ ਪਾਵਾਂਗੇ ਪਿਆਜ਼, ਮਿਰਚਾਂ ਅੱਧਾ।
ਜਦੋਂ ਹਲਕਾ ਬਰਾਊਨ ਜਿਹਾ ਹੋ ਗਿਆ, ਫਿਰ ਆਪਾਂ ਪਾਵਾਂਗੇ, ਹੁਣ ਪਾਵਾਂਗੇ ਆਪਾਂ 1 ਚਮਚਾ ਨਮਕ। ਹੁਣ ਆਪਾਂ ਚੰਗੀ ਤਰ੍ਹਾਂ ਨਾਲ ਹਿਲਾ ਦਈਏ। ਹੁਣ ਪਾਵਾਂਗੇ ਆਪਾਂ ਕਾਲੀਆਂ ਤੋਰੀਆਂ। ਕਾਲੀਆਂ ਤੋਰੀਆਂ ਮੇਰੀਆਂ ਫੇਵਰਟ। ਲਓ ਜੀ, ਹੁਣ ਆਪਾਂ ਤਿਆਰ ਕਰਨ ਲੱਗੇ ਆ ਪ੍ਰਸ਼ਾਦਾ। ਪ੍ਰਸ਼ਾਦਾ ਤਿਆਰ ਕਰਕੇ ਤੇ ਆਪਣੀ ਪੰਜਾਬੀ ਥਾਲੀ ਤਿਆਰ ਆ ਜੀ, ਤੇ ਕਾਲੀਆਂ ਤੋਰੀਆਂ ਦੀ ਸਬਜ਼ੀ ਤੇ ਲੱਸੀ ਤੇ ਪ੍ਰਸ਼ਾਦਾ। ਲਓ ਜੀ, ਹੁਣ ਆਪਣੇ ਬੇਟੇ ਨੂੰ ਖਿਲਾਉਣੀ ਆ ਮੈਂ।
ਟੇਸਟ ਕਰਕੇ ਦੱਸਦੇ ਹਾਂ ਜੀ।
ਕਿਵੇਂ ਲੱਗੀ? ਕਿਵੇਂ ਲੱਗੀ ਬਾਈ?
ਬਹੁਤ ਘੈਂਟ ਹੈ ਜੀ।
ਬਾਈ, ਲੱਗਣੀ ਓ ਆ, ਮਾਂ ਦੇ ਹੱਥ ਦੀ ਆ। ਮਾਂ ਦੀ ਹੱਥ ਦੀ ਕਿਉਂ ਨਹੀਂ ਸਵਾਦ ਲੱਗੂਗੀ?
ਸਾਡੇ ਸ਼ੈਫ ਜੀ ਹੈ ਜੀ ਇਹ, ਓਰੀਜਨਲ ਸ਼ੈਫ।
ਲੱਸੀ ਦਾ ਟੇਸਟ ਕਿਵੇਂ ਲੱਗਿਆ ਬਾਈ?
ਲੱਸੀ ਦਾ ਤਾਂ ਬਹੁਤ ਵਧੀਆ ਜੀ। ਹੁਣ ਆਪਣਾ ਵਲੌਗ ਇੱਥੇ ਤੋਂ ਹੁੰਦਾ ਐਂਡ, ਤੇ ਅਗਲੇ ਵਲੌਗ 'ਚ ਆਪਾਂ ਮਿਲਦੇ ਹਾਂ।
ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਅਗਲੇ ਵਲੌਗ 'ਚ। Bye bye, bye bye.